ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਿਲਕੁਲ ਪਰਫੈਕਟ ਆ ਜਿਹੜੀ ਗੱਚਕ ਬਣਾ ਕੇ ਤਿਆਰ ਕਰਾਂਗੇ। ਬਾਹਰ ਦੇ ਗੰਦੇ ਮੰਦੇ ਹੱਥਾਂ ਪੈਰਾਂ ਦੀ ਗੱਚਕ ਆ ਜਿਹੜੀ ਆਪਾਂ ਆਮ ਦੇਖਦੇ ਹੀ ਆ, ਜਿਹੜੀ ਵੇਚਦੇ ਆ ਜਾਂ ਵੀਡੀਓ ਪਾਉਂਦੇ ਆ ਲੋਕ, ਕਿੱਦਾਂ ਦੀ ਗੱਚਕ ਹੁੰਦੀ ਆ, ਉਸ ਤੋਂ 100 ਗੁਣਾ ਵਧੀਆ ਇਹ ਗੱਚਕ ਆ ਜਿਹੜੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੁੰਦੀ ਆ, ਕ੍ਰਿਸਪੀ ਬਣ ਕੇ ਤਿਆਰ ਹੁੰਦੀ ਆ ਤੇ ਟੇਸਟ ਦੇ ਵਿੱਚ ਬਹੁਤ ਲਾਜਵਾਬ ਹੁੰਦੀ ਆ। ਤੇ ਦੂਜਾ ਨੰਬਰ ਸਾਫ਼ ਸੁਥਰੇ ਤਰੀਕੇ ਨਾਲ ਇਹ ਗੱਚਕ ਆ ਜਿਹੜੀ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਕ੍ਰਿਸਪੀ ਜਿਹੜੀ ਗੱਚਕ ਆਪਣੀ ਬਣ ਕੇ ਤਿਆਰ ਹੋਈ ਆ। ਬਿਲਕੁਲ ਹੀ ਬਾਜ਼ਾਰ ਵਰਗਾ ਟੇਸਟ ਆਉਂਦਾ ਹੈ ਤੇ ਬਿਲਕੁਲ ਹੀ ਬਾਜ਼ਾਰ ਵਰਗੀ ਬਣਦੀ ਆ। ਜੇ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੀ ਗੱਚਕ ਆ ਜਿਹੜੀ ਬਿਲਕੁਲ ਹੀ ਪਰਫੈਕਟ ਬਣ ਕੇ ਤਿਆਰ ਹੋਊਗੀ। ਇੱਕ ਤਾਂ ਸਾਨੂੰ ਇਹਦੇ ਲਈ ਬਹੁਤ ਜ਼ਿਆਦਾ ਸਮਾਨ ਨਹੀਂ ਚਾਹੀਦਾ ਹੈਗਾ, ਦੂਜਾ ਨੰਬਰ ਇਹ ਆਸਾਨ ਤਰੀਕੇ ਨਾਲ ਬਣ ਜੂਗੀ। ਬਣਾਉਣਾ ਸ਼ੁਰੂ ਕਰਦੇ ਹਾਂ। ਉਹਦੇ ਲਈ ਸਭ ਤੋਂ ਪਹਿਲਾਂ ਸਾਨੂੰ ਮੂੰਗਫਲੀ ਆ ਜਿਹੜੀ ਉਹ ਚਾਹੀਦੀ ਆ। ਮੂੰਗਫਲੀ ਦੇ ਆਪਾਂ ਛਿਲਕੇ ਹਟਾ ਕੇ ਆ ਉਸ ਨੂੰ ਇਸ ਤਰ੍ਹਾਂ ਛਿੱਲ ਲਿਆ। ਛਿੱਲਣ ਤੋਂ ਬਾਅਦ ਉੱਪਰ ਵਾਲੇ ਛਿਲਕੇ ਵੀ ਆਪਾਂ ਹਟਾ ਦਿੱਤੇ ਆ। ਤੁਸੀਂ ਜਿਹੜਾ ਡਰਾਈ ਰੋਸਟ ਕਰਨ ਤੋਂ ਬਾਅਦ ਵੀ ਛਿਲਕੇ ਹਟਾ ਸਕਦੇ ਹੋ। ਇਸ ਤਰ੍ਹਾਂ ਹਟਾ ਲਏ ਤੇ ਦੋ ਦੋ ਟੁਕੜੇ ਆ ਜਿਹੜੇ ਇਹਨਾਂ ਦੇ ਕਰ ਲਏ ਆਪਾਂ। ਨਾਪ ਲਈ ਤੁਸੀਂ ਇੱਕ ਕੌਲੀ ਜਾਂ ਕੱਪ ਆ ਜਿਹੜਾ ਸੈੱਟ ਕਰ ਲਓ, ਫਿਰ ਆਸਾਨ ਤਰੀਕੇ ਦੇ ਨਾਲ ਬਣ ਜੂਗੀ। ਜੇ ਵੱਧ ਘੱਟ ਵੀ ਪੈ ਜੂਗੀ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ। 1.5 ਕੌਲੀ ਆ ਜਿਹੜੀ ਮੈਂ ਗੁੜ ਦੀ ਰੱਖੀ ਆ, ਇੱਕ ਕੌਲੀ ਆਪਾਂ ਮੂੰਗਫਲੀ ਦੀ ਰੱਖੀ ਆ। ਇਸ ਤਰ੍ਹਾਂ ਗੁੜ ਨੂੰ ਆਪਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਤੁਸੀਂ ਭੰਨ ਕੇ ਵੀ ਇਹ ਜਿਹੜਾ ਪਾ ਸਕਦੇ ਹੋ, ਫਿਰ ਵੀ ਇਹ ਖੁਰੀ ਜਾਣਾ ਇਹਨੇ। ਇਸ ਤਰ੍ਹਾਂ ਚਾਕੂ ਦੀ ਹੈਲਪ ਦੇ ਨਾਲ ਕੱਟ ਲਵਾਂਗੇ ਆਪਾਂ। ਜੇ ਗੁੜ ਵਧੀਆ ਹੋਊਗਾ ਤਾਂ ਗੱਚਕ ਵੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਊਗੀ। ਜੇ ਗੁੜ ਘਟੀਆ ਕੁਆਲਿਟੀ ਦਾ ਹੋਊਗਾ, ਫਿਰ ਗੱਚਕ ਵੀ ਹੈ ਜਿਹੜੀ ਵਧੀਆ ਨਹੀਂ ਬਣਨੀ ਹੈਗੀ। ਇਸ ਲਈ ਵਧੀਆ ਗੁੜ ਹੀ ਤੁਸੀਂ ਲੈਣਾ ਹੈ। ਤੁਸੀਂ ਚਾਹੋ ਇਹਦੇ ਵਿੱਚ ਸੌਂਫ ਵੀ ਆ ਪਾ ਸਕਦੇ ਹੋ ਫਲੇਵਰ ਲਈ। ਮੇਰਾ ਬੇਟਾ ਨਹੀਂ ਖਾਂਦਾ, ਇਸ ਲਈ ਮੈਂ ਸੌਂਫ ਜਾਂ ਇਲਾਇਚੀ ਕੋਈ ਵੀ ਫਲੇਵਰ ਨਹੀਂ ਪਾਇਆ ਹੈਗਾ। ਤੁਸੀਂ ਇਲਾਇਚੀ ਵੀ ਪਾ ਸਕਦੇ ਹੋ ਜਾਂ ਸੌਂਫ ਵੀ ਪਾ ਸਕਦੇ ਹੋ। ਮੈਂ ਇਸ ਤਰ੍ਹਾਂ ਹੀ ਸਿੰਪਲ ਬਿਨਾਂ ਫਲੇਵਰ ਤੋਂ ਬਣਾਈ ਆ ਗੁੜ ਤੇ ਜਿਹੜੀ ਮੂੰਗਫਲੀ ਵਾਲੀ। ਹੁਣ ਆਪਾਂ ਕੜਾਹੀ ਲੈ ਲਈ ਆ, ਕੜਾਹੀ ਦੇ ਵਿੱਚ ਮੂੰਗਫਲੀ ਨੂੰ ਡਰਾਈ ਰੋਸਟ ਕਰ ਲਵਾਂਗੇ। ਮੂੰਗਫਲੀ ਨੂੰ ਤੁਸੀਂ ਬਿਲਕੁਲ ਲੋ ਫਲੇਮ ਤੇ ਭੁੰਨਣਾ ਹੈ, ਹਾਈ ਫਲੇਮ ਤੇ ਨਹੀਂ ਭੁੰਨਣਾ ਹੈਗਾ। ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਆ ਤੁਸੀਂ ਇਹਨੂੰ ਕੱਢ ਲੈਣਾ ਹੈ। ਤੁਸੀਂ ਚਾਹੋ ਛਿਲਕੇ ਜਿਹੜੇ ਲਾਲ ਲਾਲ ਵਾਲੇ ਛਿਲਕੇ ਨੇਗੇ, ਉਹ ਰੋਸਟ ਕਰਨ ਤੋਂ ਬਾਅਦ ਹਟਾ ਸਕਦੇ ਹੋ, ਫਿਰ ਆਸਾਨੀ ਨਾਲ ਆ ਜਿਹੜੇ ਹਟ ਜਾਂਦੇ ਆ। ਮੈਂ ਪਹਿਲਾਂ ਹੀ ਹਟਾ ਲਏ ਸੀਗੇ। ਦੂਜੀ ਸਾਈਡ ਤੇ ਆਪਾਂ ਜਿਹੜਾ ਤਿਆਰ ਕਰਕੇ ਰੱਖ ਲਵਾਂਗੇ ਸਾਰਾ ਕੁਛ। ਥੋੜ੍ਹੇ ਜਿਹੇ ਮੈਂ ਨਾਰੀਅਲ ਦੇ ਟੁਕੜੇ ਕੱਟ ਕੇ ਪਾਏ ਨੇਗੇ, ਇਹਦੇ ਨਾਲ ਸਵਾਦ ਤੇ ਟੇਸਟ ਵਧੀਆ ਹੋ ਜਾਂਦਾ ਹੈ। ਬਾਜ਼ਾਰ ਦੇ ਵਿੱਚੋਂ ਬਹੁਤ ਜ਼ਿਆਦਾ ਮਹਿੰਗੀ ਦਿੰਦੇ ਨੇ ਨਾਰੀਅਲ ਵਾਲੀ। ਤੇ ਕੜੇ ਦੇ ਵਿੱਚ ਸੈੱਟ ਕਰ ਲਿਆ ਆਪਾਂ ਇਹਨੂੰ। ਜੇ ਤੁਸੀਂ ਗੋਲ ਬਣਾਉਣੀ ਆ ਤਾਂ ਸਾਰੇ ਕੜਿਆਂ ਦੇ ਵਿੱਚ ਸੈੱਟ ਕਰ ਲੈਣਾ। ਕੜਾ ਬਿਲਕੁਲ ਗੋਲ ਹੋਣਾ ਚਾਹੀਦਾ ਹੈ, ਸਾਈਡਾਂ ਤੋਂ ਜਿਹੜਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਿਹੜਾ ਮੈਂ ਪੀਲਾ ਵਾਲਾ ਕੜਾ ਲਿਆ, ਮੇਰੇ ਤੋਂ ਗਲਤੀ ਹੋ ਗਈ, ਇਹਦੇ ਚੋਂ ਬਹੁਤ ਔਖੀ ਨਿਕਲੀ ਆ। ਦੂਜਾ ਲੋਹੇ ਵਾਲਾ ਕੜਾ ਸਹੀ ਹੈ, ਇਹ ਬਿਲਕੁਲ ਬਰਾਬਰ ਆ, ਬਰਾਬਰ ਹੋਣਾ ਚਾਹੀਦਾ, ਫਿਰ ਆਸਾਨੀ ਨਾਲ ਨਿਕਲ ਜਾਂਦੀ ਆ। ਇਸ ਤਰ੍ਹਾਂ ਟਿੱਕੀ ਜਮਾਉਣ ਲਈ ਮੈਂ ਇਹਨੂੰ ਜਮਾ ਲਿਆ। ਇਸ ਤਰ੍ਹਾਂ ਦੇਸੀ ਘੀ ਲਾ ਲਿਆ ਸੀ ਹੇਠ ਥਾਲ ਦੇ ਤੇ ਆਪਾਂ ਉਹਨੂੰ ਸੈੱਟ ਕਰਕੇ ਰੱਖ ਦਿੱਤਾ। ਸੈੱਟ ਕਰਨ ਤੋਂ ਬਾਅਦ ਆਪਾਂ ਮੂੰਗਫਲੀ ਵੀ ਹੈ ਜਿਹੜੀ ਕੱਢ ਲਵਾਂਗੇ।
ਮੂੰਗਫਲੀ ਕੱਢ ਕੇ ਸਾਈਡ ਤੇ ਰੱਖ ਦਿੱਤੀ ਆ। ਉਸੇ ਕੜਾਹੀ ਨੂੰ ਸਾਫ਼ ਕਰ ਲਵਾਂਗੇ ਤੇ ਸਾਫ਼ ਕਰਨ ਤੋਂ ਬਾਅਦ 1 ਚਮਚ ਦੇਸੀ ਘੀ ਇਹਦੇ ਵਿੱਚ ਪਾ ਦੇਵਾਂਗੇ। ਆਪਾਂ ਇੱਕੋ ਹੀ ਚਮਚ ਦੇਸੀ ਘੀ ਦਾ ਲਿਆ, ਇੰਨਾ ਹੀ ਕਾਫੀ ਆ। ਤੇ ਗੈਸ ਦੀ ਫਲੇਮ ਆ ਤੁਸੀਂ ਇਸ ਟਾਈਮ ਤੇ ਵੀ ਲੋ ਰੱਖਣੀ ਆ, ਹਾਈ ਗੈਸ ਦੀ ਫਲੇਮ ਬਿਲਕੁਲ ਨਹੀਂ ਰੱਖਣੀ ਹੈਗੀ, ਨਹੀਂ ਤਾਂ ਜਿਹੜਾ ਗੁੜ ਆ ਸਾਰਾ ਗੱਚਕ ਖਰਾਬ ਹੋ ਜੂਗੀ। ਉਸ ਤੋਂ ਬਾਅਦ 1.5 ਕੌਲੀ ਆਪਾਂ ਗੁੜ ਦੀ ਲਈ ਆ, ਉਹ ਇਹਨੂੰ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ 4 ਕੁ ਚਮਚ ਇਹਦੇ ਵਿੱਚ ਪਾਣੀ ਪਾਇਆ ਹੈ ਮੈਂ। ਬਿਲਕੁਲ ਲੋ ਫਲੇਮ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਤੁਸੀਂ ਪਕਾਉਣਾ ਹੈ। ਇਹਨੂੰ ਚੈੱਕ ਕਰਨ ਲਈ ਤੁਸੀਂ ਜਦੋਂ ਇਹ ਪੱਕਦਾ 4-5 ਮਿੰਟ ਹੋ ਗਏ ਇਹਨੂੰ, ਉਦੋਂ ਤੁਸੀਂ ਇਹਨੂੰ ਚੈੱਕ ਕਰ ਲੈਣਾ ਹੈ। ਜੇ ਨਾ ਪੱਕਿਆ ਫਿਰ 1-2 ਮਿੰਟ ਹੋਰ ਪਕਾ ਲੈਣਾ ਹੈ। 4-5 ਮਿੰਟ ਬਾਅਦ ਆਪਾਂ ਇਹਨੂੰ ਇੱਕ ਕੌਲੀ ਦੇ ਵਿੱਚ ਠੰਡਾ ਪਾਣੀ ਲੈ ਕੇ ਆ ਜਿਹੜਾ ਦੋ ਕੁ ਬੂੰਦਾਂ ਪਾ ਕੇ ਦੇਖ ਲਵਾਂਗੇ। ਜੇ ਕ੍ਰਿਸਪੀ ਟੁੱਟ ਰਿਹਾ, ਜਿੱਦਾਂ ਕਿ ਗੱਚਕ ਟੁੱਟਦੀ ਆ, ਫਿਰ ਆਪਣਾ ਮਤਲਬ ਬਿਲਕੁਲ ਪਰਫੈਕਟ ਆ ਜਿਹੜਾ ਇਹ ਗੁੜ ਦੀ ਚਾਸ਼ਨੀ ਬਣ ਕੇ ਤਿਆਰ ਹੋ ਗਈ ਹੈ। ਜੇ ਨਹੀਂ ਟੁੱਟ ਰਹੀ ਹੈਗੀ, ਫਿਰ ਤੁਸੀਂ ਥੋੜ੍ਹੀ ਦੇਰ ਲਈ ਹੋਰ ਪਕਾ ਲਓ। ਮੈਂ ਠੰਡਾ ਪਾਣੀ ਲੈ ਲਿਆ, ਕੌਲੀ ਦੇ ਵਿੱਚ ਪਾ ਕੇ ਦੇਖ ਲੂੰਗੀ। ਹਜੇ ਇਹਦੀ ਟੁੱਟ ਨਹੀਂ ਰਿਹਾ ਹੈਗਾ, ਇਸ ਤਰ੍ਹਾਂ ਇਹ ਇਕੱਠਾ ਜਿਹਾ ਹੋ ਰਿਹਾ, ਲੇਕੜੀ ਜਿਹੀ ਬਣ ਗਈ ਤੇ ਇਹਨੂੰ ਆਪਾਂ ਹੋਰ ਪਕਾਵਾਂਗੇ ਥੋੜ੍ਹੀ ਦੇਰ ਲਈ। ਹੁਣ ਆਪਾਂ ਪਾ ਕੇ ਦੇਖਿਆ ਸੀ, ਹੁਣ ਇਹ ਬਿਲਕੁਲ ਟੁੱਟ ਰਿਹਾ ਹੈ ਤੇ ਇਸ ਟਾਈਮ ਤੇ ਆਪਾਂ ਇਹਦੇ ਵਿੱਚ ਮੂੰਗਫਲੀ ਹੈ ਜਿਹੜੀ ਉਹ ਪਾ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਗੈਸ ਦੀ ਫਲੇਮ ਨਾਲ ਹੀ ਨਾਲ ਤੁਸੀਂ ਬੰਦ ਕਰ ਦੇਣੀ ਹੈ ਜਦੋਂ ਮੂੰਗਫਲੀ ਪਾਉਣੀ ਆ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਨਾਲ ਦੀ ਨਾਲ ਹੀ ਸੈੱਟ ਕਰ ਦੇਣਾ, ਨਹੀਂ ਤਾਂ ਇਹ ਕੜਾਹੀ ਦੇ ਵਿੱਚ ਹੀ ਹੈ ਜਿਹੜਾ ਜੰਮ ਜੂਗਾ। ਸੈੱਟ ਕਰਨ ਤੋਂ ਬਾਅਦ 2-4 ਘੰਟੇ ਬਾਅਦ ਤੁਸੀਂ ਇਹਨੂੰ ਜਿਹੜਾ ਖਾ ਸਕਦੇ ਹੋ। ਜਦੋਂ ਇਹ ਠੰਡੀ ਹੋ ਗਈ ਤਾਂ ਆਸਾਨੀ ਦੇ ਨਾਲ ਆ ਜਿਹੜੀ ਹੇਠੋਂ ਨਿਕਲ ਜੂਗੀ। ਜੇ ਇਹ ਗਰਮ ਹੋ ਗਈ ਤਾਂ ਆਸਾਨੀ ਨਾਲ ਨਹੀਂ ਨਿਕਲੂਗੀ। ਜੇ ਤੁਸੀਂ ਟਿੱਕੀਆਂ ਜਮਾਉਣੀਆਂ ਨੇ ਤਾਂ ਇਹਦੇ ਵਿੱਚ ਇਦਾਂ ਕੱਟ ਆ ਜਿਹੜਾ ਲਗਾ ਸਕਦੇ ਹੋ। 5-7 ਮਿੰਟ ਦੇ ਵਿੱਚ ਆਸਾਨ ਤਰੀਕੇ ਨਾਲ ਬਹੁਤ ਹੀ ਵਧੀਆ ਗੱਚਕ ਆਪਣੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋ ਗਈ ਆ। ਉਹਨੂੰ ਮੈਂ ਕੱਢ ਲਿਆ ਸੀਗਾ ਥਾਲ ਦੇ ਉੱਪਰੋਂ। ਚਾਕੂ ਦੀ ਹੈਲਪ ਦੇ ਨਾਲ ਤੁਸੀਂ ਹਲਕਾ ਜਿਹਾ ਚਾਕੂ ਹੇਠਾਂ ਪਾਓਗੇ, ਆਸਾਨੀ ਦੇ ਨਾਲ ਨਿਕਲ ਜੂਗਾ ਤੇ ਇਹਨੂੰ ਲੋਹੜੀ ਤੇ ਇੰਜੋਏ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।